ਤੇ ਫਿਰ ਦੋਹਾਂ ਤਲਵਾਰਾਂ ਨੂੰ ਦੇਖ ਕੇ ਦੁਨੀਆ ਨੇ ਕਹਿ ਦੇਣਾ ਵੀ ਨਹੀਂ ਬਈ ਆਹ ਠੀਕ ਹੈ, ਤੁਹਾਡੀ ਇੱਕ ਪਾਸੇ ਤੇ ਕਾਲੀ ਹੈ ਤਲਵਾਰ। ਹਾਂਜੀ,
ਅਜੈ ਅਣਭਿੱਦ ਸੋ ਅਣਕਟ,
ਅਣਭਿੱਦ ਹੈ, ਨਹੀਂ ਭੇਦਿਆ ਜਾ ਸਕਦਾ, ਉਹਦੀ ਗੱਲ ਨੂੰ ਝੂਠਾ ਨਹੀਂ ਸਾਬਤ ਕੀਤਾ ਜਾ ਸਕਦਾ ਸਾਇੰਸਦਾਨ ਦੀ ਨੂੰ, ਅਣਕੱਟ ਕੱਟੀ ਵੀ ਨਹੀਂ ਜਾ ਸਕਦੀ ਉਹਦੀ ਗੱਲ।
ਸੋ ਅਣਕਟ।
ਸੱਚ ਹੈ ਉਹਨਾਂ ਕੋਲ ਵੀ, ਸੰਸਾਰੀ ਸੱਚ ਹੈ ਉਹਨਾਂ ਕੋਲ, ਸੱਚ ਜ਼ਰੂਰ ਹੈ ਉਹਨਾਂ ਨੇ ਦੁਨੀਆ ਨੂੰ ਦੱਸਿਆ। ਦੇਖੋ ਹਾਰਟ ਬਦਲਤਾ, ਗੁਰਦੇ ਬਦਲਤੇ, ਇਹ ਕੋਈ ਅਣਕੱਟਿਆ ਚੀਜ਼ਾਂ ਨੇ।
ਅੱਖਾਂ ਬਦਲਤੀਆਂ।
ਤਾਂ ਜਿਗਰ ਵੀ ਬਦਲ ਨਵਾਂ ਲਾ ਸਕਦਾ।
ਜਿਗਰ ਬਦਲਤਾ, ਇੰਨਾ ਕੁਝ ਕਰਤਾ ਉਹਨਾਂ ਨੇ ਕਿ ਉਹ ਤਾਂ ਮੁਨਕਰ ਹੋਇਆ ਜਾ ਸਕਦਾ ਹੈ, ਨਹੀਂ ਮੁਨਕਰ ਹੋਇਆ ਜਾ ਸਕਦਾ ਉਹ ਤੋਂ, ਉਹ ਵੀ ਅਣਕੱਟ ਹੈ ਉਹਨਾਂ ਦੀ ਗੱਲ। ਪਰ ਆਤਮਾ ਬਾਰੇ ਜਦ ਆਪਰੇਸ਼ਨ ਹੁੰਦਾ, ਉਹ ਡਾਕਟਰਾਂ ਨੂੰ ਕਹਿੰਦੇ ਨੇ, ਡਾਕਟਰ ਕਹਿੰਦੇ ਦੇਖੋ ਜੀ ਇਹ ਤਾਂ ਪਰਮੇਸ਼ਰ ਕੁਦਰਤ ਦੇ ਪਾਸ ਹੈ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ। ਉੱਥੇ ਜਾ ਕੇ ਉਹ ਵੀ ਹੱਥ ਖੜੇ ਕਰ ਦਿੰਦੇ ਨੇ ਬਈ ਮੌਤ ਤੋਂ ਬਚਾਉਣਾ ਸਾਡੇ ਮਰੀਜ਼ ਨੂੰ ਜਾਂ ਬਚਾ ਲਓ, ਕਹਿੰਦੇ ਵੀ ਬਚਾਉਣਾ ਸਾਡੇ ਵੱਸ ਦੀ ਗੱਲ ਨਹੀਂ, ਇਲਾਜ ਕਰਨਾ ਸਾਡੇ ਵੱਸ ਦੀ ਗੱਲ ਹੈ। ਅਸੀਂ ਇਲਾਜ ਕਰਦੇ ਹਾਂ, ਬਚਣਾ ਬਚਾਉਣਾ ਸਾਡੇ ਹੱਥ 'ਚ ਹੈ ਨਹੀਂ। ਉੱਥੇ ਜਾ ਕੇ ਉਹ ਮੰਨ ਲੈਂਦੇ ਨੇ ਵੀ ਹਾਂ ਹੈ। ਜਿਉਂ ਜਿਉਂ ਗਿਆਨ ਗਾਹਾਂ ਨੂੰ ਜਾਂਦਾ, ਖੁਦ ਵੀ ਮੰਨਦੇ ਜਾਂਦੇ ਨੇ ਕੋਈ ਐਸੀ ਸ਼ਕਤੀ ਹੈ ਜਿਹਦੇ ਬਾਰੇ ਅਸੀਂ ਖੋਜ ਨਹੀਂ ਕੀਤੀ, ਸਾਡੀ ਖੋਜ ਤੋਂ ਪਰੇ ਹੈ।
ਇਹ ਭਾਂਤ ਭਰਮ ਅਣਭਿੱਦ ਭਟ, ਜੇ ਦਿਨ ਕ੍ਰੁੱਧ ਜੀ ਧਾਰ ਹੈ।
ਇਸ ਤਰੀਕੇ ਨਾਲ ਜਿਹੜਾ ਭਰਮ ਗਿਆਨ ਹੈ ਨਾ, ਭਰਮ ਅਣਭਿੱਜ ਭੱਟ ਹੈ। ਭਰਮ ਉਹਨਾਂ ਨੂੰ ਹੈ, ਭਰਮ ਕਾਹਦਾ? ਚੇਤਨ ਬਾਰੇ ਭਰਮ ਹੈ। ਸਾਇੰਸਦਾਨਾਂ ਨੂੰ, ਡਾਕਟਰਾਂ ਨੂੰ ਰੋਬੋਟ ਬਣਾਤਾ, ਪੂਰਾ ਆਦਮੀ ਬਣਾਤਾ, ਆਦਮੀ ਨੂੰ ਸ਼ਕਤੀਸ਼ਾਲੀ ਬਣਾਤਾ ਰੋਬੋਟ।
ਰੋਬੋਟ।
ਫੌਜਾਂ ਵੀ ਬਣਾ ਸਕਦੇ ਨੇ ਰੋਬੋਟ ਦੀਆਂ, ਪਰ ਇਹ ਜਿਹਾ ਆਦਮੀ ਨਹੀਂ ਬਣਾ ਸਕਦੇ ਜਿਹੋ ਜਿਹਾ ਕੁਦਰਤ ਨੇ ਬਣਾਇਆ, ਇਹ ਜਿਹਾ ਨਹੀਂ ਬਣਦਾ। ਇਸ ਕਰਕੇ ਉਹਨਾਂ ਨੂੰ ਚੇਤਨ ਬਾਰੇ, Soul ਬਾਰੇ ਗਿਆਨ ਨਹੀਂ ਹੈ। ਇੱਧਰਲਾ ਪਾਸਾ ਕਾਲਾ ਹੈ ਉਹਨਾਂ ਦਾ ਭਰਮ, ਇੱਕ ਪਾਸਾ ਤਲਵਾਰ ਦਾ ਕਾਲਾ, ਚੇਤਨ ਬਾਰੇ ਗਿਆਨ ਨਹੀਂ ਹੈ। ਚੇਤਨ ਬਾਰੇ ਉਹ ਕਹਿੰਦੇ ਵੀ ਇਹਦਾ ਨਹੀਂ ਸਾਨੂੰ ਪਤਾ। ਦਿਮਾਗ ਹੈ, ਦਿਮਾਗ ਚੱਲਦਾ, ਚਲਾਉਂਦਾ ਕੌਣ? ਕਹਿੰਦੇ ਇਹ ਨਹੀਂ ਪਤਾ ਚਲਾਉਂਦਾ। ਹਾਰਟ ਚੱਲਦਾ, ਚਲਾਉਂਦਾ ਕੌਣ? ਰੈਸਪੀਰੇਸ਼ਨ ਆਰਟੀਫੀਸ਼ੀਅਲ ਦੇ ਵਿੱਚ ਤੁਸੀਂ ਪਾਵਰ ਦਿੰਦੇ ਹੋ, ਸ਼ਕਤੀ ਦਿੰਦੇ ਹੋ, ਉਹ ਸ਼ਕਤੀ ਜਿਹੜੀ ਕਮਜ਼ੋਰ ਹੋ ਜਾਂਦੀ ਹੈ ਤਾਂ ਦਿੰਦੇ ਹੋ ਨਾ। ਪਹਿਲਾਂ ਕੌਣ ਚਲਾਉਂਦਾ? ਉਹ ਵੀ ਤਾਂ ਸ਼ਕਤੀ ਹੈ ਕੋਈ, ਉਹਦੇ ਬਾਰੇ ਗਿਆਨ ਨਹੀਂ।
ਉਧਰਲਾ ਪਾਸਾ ਕਾਲਾ। ਇਹ ਭਰਮ ਹੈ, ਇਹ ਭਰਮ ਗਿਆਨ ਕਹਿੰਦੇ ਨੇ ਇਹਨੂੰ। ਅਸਲ 'ਚ ਭਰਮ ਗਿਆਨ ਹੈ, ਗਿਆਨ ਵੀ ਹੈ, ਭਰਮ ਵੀ ਹੈ।
ਭਰਮ ਗਿਆਨ।
ਸੱਚ ਬਾਰੇ ਭਰਮ ਹੈ, ਝੂਠ ਬਾਰੇ ਗਿਆਨ ਹੈ। ਮਾਇਆ ਝੂਠੀ ਹੈ ਨਾ। ਸੱਚ ਬਾਰੇ ਭਰਮ ਹੈ, ਝੂਠ ਬਾਰੇ ਗਿਆਨ ਹੈ। ਮਾਇਆ ਬਾਰੇ ਗਿਆਨ ਹੈ, ਭਰਮ ਗਿਆਨ ਹੈ। ਇੱਕ ਭਰਮ ਗਿਆਨ ਉਹ ਹੁੰਦਾ ਸੱਚ ਨੂੰ ਹੀ ਰੋਲ ਦੇਣਾ, ਭ੍ਰਮਿਤ ਕਰ ਦੇਣਾ, ਸੱਚ ਦੀ ਮੂਰਤੀ ਬਣਾ ਕੇ ਰੱਖ ਦੇਣੀ। ਇੱਕ ਭਰਮ ਗਿਆਨੀ ਉਹ ਨੇ, ਉਹ ਭਰਮ ਗਿਆਨੀ ਅਪਰਾਧੀ ਨੇ, ਇਹ ਭਰਮ ਗਿਆਨੀ ਅਪਰਾਧੀ ਨਹੀਂ ਹੈ।
ਸਾਇੰਸਦਾਨ ਨੇ ਜਿਹੜੇ
ਹਾਂ, ਇਹ ਅਪਰਾਧੀ ਨਹੀਂ ਹੈ, ਉਹ ਅਪਰਾਧੀ ਨੇ।
ਜੇ ਦਿਨ
ਹਾਂ, ਇਹ ਮੰਨ ਵੀ ਲਈ ਇਹਨਾਂ ਨੇ, ਇਹ ਅਗਿਆਨੀ ਨੇ। ਅਪਰਾਧੀ ਹੋਰ ਹੋਣਾ, ਅਗਿਆਨੀ ਹੋਰ ਹੈ। ਇੱਕ ਪਾਸੇ ਦਾ ਗਿਆਨ ਹੈ, ਇੱਕ ਪਾਸੇ ਦਾ ਹੈ ਨਹੀਂ। ਅਗਿਆਨੀ ਦੋਹਾਂ ਪਾਸਿਆਂ ਤੇ ਨੇ। ਹੁਣ ਮੰਨਦੇ ਨੇ ਵੀ ਜੋ ਕੁਝ ਅਸੀਂ ਕੀਤਾ ਗਲਤ ਕੀਤਾ। ਹਥਿਆਰ ਬਣਾਏ, ਆਦਮੀ ਦੀ ਮੌਤ ਆਦਮੀ ਨੇ ਬਣਾ, ਆਪਣੀ ਮੌਤ ਆਦਮੀ ਨੇ ਬਣਾ ਲਈ। ਹਥਿਆਰ ਤਾਂ ਉੱਥੇ ਵੀ ਚੱਲ ਸਕਦੇ ਨੇ ਜਿੱਥੇ ਪਏ ਨੇ। ਦੇਖੋ ਨਾ, ਬੰਬ ਬਣਾਉਂਦੇ ਨੇ, ਉੱਥੇ ਚੱਲ ਜਾਂਦਾ, ਬਣਾਉਣ ਵਾਲੇ ਮਰ ਜਾਂਦੇ ਨੇ। ਵੀ ਇੱਧਰ ਨੂੰ ਗਏ ਕੋਈ ਫਾਇਦਾ ਨਹੀਂ ਹੋਇਆ, ਨੁਕਸਾਨ ਹੀ ਹੋਇਆ। ਹੁਣ ਮਹਿਸੂਸ ਕਰਦੇ ਨੇ ਦੁਨੀਆ ਸਾਰੀ ਉਹ ਮਰ ਜੂਗੀ, ਇਹਨਾਂ ਨੂੰ ਨਸ਼ਟ ਕਰ ਦਈਏ ਹਥਿਆਰਾਂ ਨੂੰ, ਪਹਿਲਾਂ ਬਣਾਏ ਸੀ ਉਹ। ਇਹਦਾ ਮਤਲਬ ਗਿਆਨੀ ਸੀ। ਗਿਆਨ ਉਦੋਂ ਨਹੀਂ ਸੋਚਿਆ ਵੀ ਅਸੀਂ ਕੀ ਕਰ ਰਹੇ ਹਾਂ, ਇਹਨਾਂ ਨੁਕਸਾਨ ਕਰ ਰਹੇ ਹਾਂ ਪੈਸੇ। ਇਹ ਵੀ ਅਗਿਆਨਤਾ ਹੀ ਸੀ ਉਹਨਾਂ ਦੀ। ਇੱਛਾ ਕੀ ਸੀ? ਕਰਵਾਇਆ ਕਿਹਨੇ? ਕਰਵਾਇਆ ਕਿਹਨੇ? ਕਰਵਾਇਆ ਹੰਕਾਰ ਨੇ। ਉਦੋਂ ਅੰਨ੍ਹੇ ਕਰਤੇ ਹੰਕਾਰ ਨੇ। ਹੰਕਾਰ ਪਹਿਲਾਂ ਆਇਆ ਨਾ, ਪਰ ਪਿੱਛੋਂ ਆਇਆ। ਅੰਨ੍ਹੇ ਕੀਤੇ ਹੰਕਾਰ ਨੇ। ਮੈਂ ਸਾਰਿਆਂ ਤੇ ਕਾਬੂ ਕਰਨਾ, ਸਾਰਿਆਂ ਨੂੰ ਜਿੱਤਣਾ। ਇਹ ਉੱਥੇ ਚੱਲਦਾ, ਵਰਲਡ ਲੈਵਲ ਦੀ ਗੱਲ ਚੱਲਦੀ ਹੈ। ਇਹ ਜੋ ਆਦਮੀ ਹੈ ਸੰਸਾਰ,
ਪਾਰਸਨਾਥ।
ਪਾਰਸਨਾਥ ਦਾ ਬਹਾਨਾ ਹੈ।
ਹੂੰ।
ਦੁਨੀਆ ਦਿਖਾਤੀ ਤੁਹਾਨੂੰ, ਅੱਜ ਵੀ ਉਹੀ ਹੋ ਰਿਹਾ, ਹੋਇਆ ਨਹੀਂ ਹੁਣ ਪਿੱਛੇ। ਰਸ਼ੀਆ ਕਹਿੰਦਾ ਸੀ ਮੈਂ ਕਬਜ਼ਾ ਕਰਨਾ ਦੁਨੀਆ ਤੇ, ਅਮਰੀਕਾ ਕਹਿੰਦਾ ਮੈਂ ਕਬਜ਼ਾ ਕਰਨਾ ਸਾਰੀ ਦੁਨੀਆ ਤੇ। ਇੱਕ ਦੂਏ ਦਾ ਡਰ, ਹੰਕਾਰ ਸੀ ਉੱਥੇ ਪ੍ਰਧਾਨ, ਹੋਰ ਕੀ ਸੀ?
ਹੰਕਾਰ ਕਾਰਨ ਹੈ, ਇਹ ਕਾਰਨ ਹੈ।
ਹੰਕਾਰ ਕਾਰਨ ਸੀ, ਹੋਰ ਕੀ ਸੀ ਕਾਰਨ? ਪਰ ਜਿਨ੍ਹਾਂ ਨੂੰ ਹੰਕਾਰ ਸੀ ਉਹਨਾਂ ਨੂੰ ਨਹੀਂ ਸੀ ਪਤਾ ਹੰਕਾਰ। ਕੋਈ ਦੱਸਣ ਵਾਲਾ ਵੀ ਨਹੀਂ ਸੀ ਹੰਕਾਰ ਹੈ, ਰਸਤਾ ਉਲਟੇ ਜਾ ਰਹੇ ਹੋ ਤੁਸੀਂ, ਕਿਸੇ ਨੇ ਨਹੀਂ ਕਿਹਾ। ਜਿਨ੍ਹਾਂ ਨੂੰ ਪਤਾ ਸੀ ਉਹ ਬੋਲੇ ਨਹੀਂ। ਉਹ ਕਹਿੰਦੇ ਚੱਲਣ ਦੋ, ਆਪਾਂ ਨੇ ਕੀ ਲੈਣਾ, ਗਾਹਾਂ ਜਾ ਕੇ ਆਪੇ ਪਤਾ ਲੱਗ ਜੂ। ਨਿਆਣੇ ਨੂੰ ਜਿੰਨਾ ਮਰਜ਼ੀ ਕਹਿ ਲਈਓ, ਕਿਹੜਾ ਮੰਨਦੇ ਹੁੰਦੇ ਨੇ। ਜਾਂ ਜਵਾਨ ਅਵਸਥਾ ਹੁੰਦੀ ਹੈ ਨਿਆਣੇ ਦੀ, ਫਿਰ ਨਹੀਂ ਮੰਨਦੇ ਹੁੰਦੇ। ਇਹਨਾਂ ਦੀ ਅਵਸਥਾ ਉਦੋਂ ਜਵਾਨ ਸੀ ਨਾ, ਨਵੇਂ ਨਵੇਂ ਇਹਨਾਂ ਨੂੰ ਹਥਿਆਰਾਂ ਦਾ ਪਤਾ ਲੱਗਣ ਲੱਗਿਆ ਸੀ, ਨਵਾਂ ਨਵਾਂ ਗਿਆਨ ਹੁੰਦਾ ਬੱਚੇ ਨੂੰ, ਉਹ ਸਮਝਦਾ ਵੀ ਮੈਨੂੰ ਇਹ ਅਕਲ ਹੈ, ਇਹਨਾਂ ਨੂੰ ਹੈ ਹੀ ਨਹੀਂ। ਬਜ਼ੁਰਗਾਂ ਨੂੰ ਤਾਂ ਹੱਥਾਂ 'ਚ ਜੰਮਿਆ ਹੁੰਦਾ ਉਹ। ਉਹ ਕਹਿੰਦੇ ਵੀ ਅਜੋ ਕਿਹੜਾ ਇਹਨਾਂ ਨੇ ਆਪਣੀ ਗੱਲ ਸੁਣਨੀ ਹੈ, ਤੁਸੀਂ ਚਲੇ ਜਾਣ ਦਿਓ, ਆਪੇ ਅਕਲ ਆ ਜੂਗੀ। ਆਪਾਂ ਵੀ ਕਹਿੰਦੇ ਵੀ ਆਪੇ ਅਕਲ ਆ ਜੂ, ਸਿਆਣਾ ਹੋ ਜੂ।
ਅਸੀਂ ਵੀ ਮੰਨ ਲਿਆ ਵੀ ਸਿਆਣੇ ਹੋਣਗੇ, ਆਪੇ ਅਕਲ ਆ ਜੂਗੀ। ਹੁਣ ਆ ਵੀ ਗਈ ਅਕਲ, ਅਕਲ ਆ ਵੀ ਗਈ ਆਪੇ। ਕਹੇ ਤੇ ਨਹੀਂ ਆਉਂਦੀ ਹੁੰਦੀ, ਕਹੀ ਨਾ ਉਪਜੈ ਉਪਜੀ ਜਾਣਾ।
ਉਪਜੀ ਜਾਣਾ।
ਇਹ ਵੀ ਪਹਿਲੀ ਗੱਲ ਹੈ। ਕਹੀ ਹੋਈ ਗੱਲ ਜਿਹੜੀ ਹੈ ਉਹਨੂੰ ਨਹੀਂ ਮੰਨਦਾ। ਜਦ ਤਜਰਬਾ ਆਪਣਾ ਆ ਜਾਂਦਾ ਨਾ, ਜਾਂ ਗਿਰਦਾ ਫਿਰ ਪਤਾ ਲੱਗਦਾ ਹੈ। ਜੇ ਗਲਤੀ ਕਰਕੇ ਉਹ ਮਹਿਸੂਸ ਕਰਦਾ ਵੀ ਗਲਤੀ ਹੋ ਗਈ, ਫਿਰ।